ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਆਂਗੇ ਇੱਕ ਘਰੇਲੂ ਨੁਕਤਾ ਗਾ। ਕਾਫੀ ਦੇਸੀ ਚੀਜ਼ਾਂ ਨੇ ਜਿਹੜੀਆਂ ਕਿ ਘਰੇ ਹੀ ਮਿਲ ਜਾਂਦੀਆਂ ਆਪਾਂ ਨੂੰ, ਘਰੇ ਯੂਜ ਹੁੰਦੀਆਂ ਨੇ, ਉਹਨਾਂ ਦਾ ਪਾਊਡਰ ਬਣਾਉਣਾ ਗਾ। ਉਹ ਕੀ ਕੀ ਕੰਮ ਕਰਦੀਆਂ ਨੇ, ਜਿਵੇਂ ਕਿ ਕਿਤੇ ਵੀ ਬਾਡੀ ਦੇ ਵਿੱਚ ਪੇਨ ਹੁੰਦਾ ਗਾ, ਉਹਦੇ ਲਈ ਹੈਗਾ। ਪੇਟ ਸਾਫ਼ ਨਹੀਂ ਰਹਿੰਦਾ, ਗੈਸ ਜ਼ਿਆਦਾ ਬਣਦੀ ਆ, ਬਦਹਜ਼ਮੀ ਰਹਿੰਦੀ ਆ, ਉਹਨਾਂ ਵਾਸਤੇ ਆ। ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ ਉਹਦਾ। ਤਾਂ ਉਹ ਤੁਸੀਂ ਆਪਣਾ ਨੋਟ ਕਰ ਲਓ ਕੀ ਕੀ ਚੀਜ਼ਾਂ ਨੇਗੀਆਂ ਵੀ ਆਪਾਂ ਜਿਹੜੀਆਂ ਬਣਾਉਣੀਆਂ ਨੇ ਪਾਊਡਰ। ਇੱਕ ਮੇਥੀ ਦਾਣਾ ਦੋ ਚਮਚ, ਤਿੰਨ ਚਮਚ ਸੌਂਫ ਦੇ ਨੇਗੇ, ਦੋ ਚਮਚ ਅਜਵਾਇਣ ਦੇ ਨੇ ਅਤੇ ਇੱਕ ਚਮਚ ਕਾਲੀ ਮਿਰਚ ਦਾ ਗਾ ਅਤੇ ਤਿੰਨ ਚਮਚ ਅਲਸੀ ਦੇ ਨੇ, ਤਿੰਨ ਚਮਚ ਸੁੱਕਾ ਧਨੀਆ ਗਾ, ਇੱਕ ਚਮਚ ਹਲਦੀ ਦਾ ਗਾ। ਇਹਨਾਂ ਸਾਰੀਆਂ ਚੀਜ਼ਾਂ ਦਾ ਹੀ ਪਾਊਡਰ ਬਣਾਉਣਾ ਗਾ। ਹਲਦੀ ਅਤੇ ਅਲਸ ਹਲਦੀ ਅਤੇ ਇਹਨੂੰ ਅਲੱਗ ਰੱਖਣਾ ਗਾ ਅਤੇ ਇਹਨੂੰ ਨਹੀਂ ਆਪਾਂ ਰੋਸਟ ਕਰਨਾ, ਬਾਕੀ ਚੀਜ਼ਾਂ ਨੂੰ ਆਪਾਂ ਰੋਸਟ ਕਰਨਾ ਗਾ। ਹਲਕਾ ਫੁਲਕਾ ਰੋਸਟ ਕਰਕੇ ਉਹਨੂੰ ਪੀਸ ਲਓ। ਪੀਸ ਕੇ ਸਾਰੀਆਂ ਚੀਜ਼ਾਂ ਮਿਲਾ ਕੇ ਉਹਨੂੰ ਇੱਕ ਬੰਦ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖ ਲਓ। ਇੱਕ ਚਮਚ ਰਾਤ ਨੂੰ ਨਿੱਘੇ ਜਿਹੇ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦਿਓ। ਸਵੇਰੇ ਉੱਠ ਕੇ ਉਹਨੂੰ ਛਾਣ ਕੇ, ਪੁਣ ਕੇ, ਫੇਰ ਕੋਸਾ ਕਰਕੇ ਫੇਰ ਪਾਣੀ ਪੀਣਾ ਗਾ, ਤਾਂ ਬਹੁਤ ਹੀ ਵਧੀਆ ਰਿਜ਼ਲਟ ਹੈਗਾ। ਬ੍ਰੇਕਫਾਸਟ ਤੋਂ ਬਾਅਦ ਵੀ ਪੀ ਸਕਦੇ, ਅੱਧੇ ਘੰਟੇ ਬਾਅਦ, ਤਾਂ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ। ਤੁਸੀਂ ਇਹਨੂੰ ਜ਼ਰੂਰ ਅਪਣਾਓ। ਤਾਂ ਜਿਵੇਂ ਮਹੀਨਾ ਵੀਹ ਦਿਨ ਪੀਤਾ, ਫਿਰ ਇਸ ਤੋਂ ਬਾਅਦ ਵਿੱਚ ਦੀ ਗੈਪ ਪਾਤਾ ਥੋੜ੍ਹਾ ਜਿਹਾ ਟਾਈਮ ਲਈ, ਫਿਰ ਇਸ ਤੋਂ ਬਾਅਦ ਸਟਾਰਟ ਕਰਨਾ। ਪਾਣੀ ਵੱਧ ਤੋਂ ਵੱਧ ਪੀਣਾ ਗਾ। ਬਾਕੀ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।